ਬਾਈ ਸਾਹਿਬ ਭਾਈ ਗੁਰਦਾਸ ਜੀ ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਾਰੇ ਬਚਨ ਲਿਖਦੇ ਨੇ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਭਾਵ ਬੰਦਗੀ, ਉਹਦਾ simran. ਤੈ ਹਮ ਅਨਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਉਸ ਅਕਾਲ ਪੁਰਖ ਵਾਹਿਗੁਰੂ ਦੀ ਜਿੱਥੇ ਕਾਲ ਦੀ ਪਹੁੰਚ ਨਹੀਂ, ਉਸ ਦੀ ਆਰਾਧਨਾ ਅਸੀਂ ਕੀਤੀ। ਕਾਲ ਕਾ ਦੇਵੀ ਨਹੀਂ, ਕਾਲ ਕਾ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਅਸੀਂ ਕੀਤੀ। ਇਧਰਲੇ ਪਾਸੇ ਤਾਤ ਮਾਤ ਅਲਖ ਅਰਾਧਾ ਬਹੁ ਵਿਧ ਜੋਗ ਸਾਧਨਾ ਸਾਧਾ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਤੇ ਭਏ ਪ੍ਰਸੰਨ ਗੁਰਦੇਵਾ। ਕਹਿੰਦੇ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਡੇ ਪਿਤਾ ਜੀ ਤੇ ਸਾਡੇ ਮਾਤਾ ਜੀ ਨੇ ਇੰਨੀ ਸੇਵਾ ਕੀਤੀ, ਇੰਨੀ ਬੰਦਗੀ ਕੀਤੀ, ਅਕਾਲ ਪੁਰਖ ਵਾਹਿਗੁਰੂ ਜੀ ਇਹਨਾਂ ਤੇ ਪ੍ਰਸੰਨ ਹੋ ਗਏ। ਵਜਾਉਣ ਨਾ ਵਿੱਚ ਨਾ ਵਜਾਉਣ। ਅਕਾਲ ਪੁਰਖ ਵਾਹਿਗੁਰੂ ਜੀ ਇਹਨਾਂ ਤੇ ਪ੍ਰਸੰਨ ਹੋਏ। ਤਿਨ ਪ੍ਰਭ ਜਬ ਆਇਸ ਮੋਇ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਅਕਾਲ ਪੁਰਖ ਵਾਹਿਗੁਰੂ ਜੀ ਦਾ ਸਾਨੂੰ ਹੁਕਮ ਹੋਇਆ ਤੇ ਅਸੀਂ ਇਸ ਸੰਸਾਰ ਤੇ ਆਏ। ਪਰ ਇਹਦੇ ਵਿੱਚ ਇਹ ਵੀ ਇੱਕ ਬਚਨ ਆਉਂਦਾ ਹੈ ਵੀ ਜਦ ਅਸੀਂ ਤਪੱਸਿਆ ਕੀਤੀ ਨਾ, ਇਹ ਵਿਧ ਕਰਤ ਤਪੱਸਿਆ ਭਇਓ ਦ્વੈ ਤੇ ਏਕ ਰੂਪ ਹੋਏ ਗਏ। ਫਿਰ ਆਉਂਦਾ ਬਚਨ ਅੱਗੇ, ਤਾਤ ਮਾਤ ਅਲਖ ਰਾਧਾ ਬਹੁ ਵਿਧ ਜੋਗ ਸਾਧਨਾ ਇੱਕ ਰੂਪ ਹੋ ਗਏ ਤੇ ਹੁਣ ਹੁਕਮ ਹੋਇਆ। ਇੱਥੇ ਇੱਕ ਵਿਚਾਰ ਹੈ ਵੀ ਜਦ ਬੰਦਗੀ ਕਰਦੇ ਇੱਕ ਰੂਪ ਹੋ ਗਏ, ਇੱਕ ਅਵਸਥਾ ਹੈ ਜਿੱਥੇ ਦੋ ਤੋਂ ਇੱਕ ਹੋ ਜਾਂਦੇ ਆ। ਅਬ ਤੋ ਜਾਇ ਚੜੈ ਸਿੰਘਾਸਨ ਮਿਲ ਹੈ ਸਾਰੰਗ ਪਾਣੀ, RAM ਕਬੀਰਾ ਏਕ ਭੈ ਹੈ ਕੋਈ ਨਾ ਸਕੈ ਪਛਾਨੀ। ਦੋ ਤੋਂ ਇੱਕ ਹੋ ਗਏ, ਪਰ ਇੱਥੇ ਹੁਣ ਜਿਹੜਾ ਬਚਨ ਆਇਆ, ਤਿਨ ਪ੍ਰਭ ਜਬ ਆਇਸ ਮੋਇ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਸਾਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਿਤਾ ਦਾ ਹੁਕਮ ਹੋਇਆ। ਉਸ ਵੇਲੇ ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਐਵ ਕਹਿ ਕਹਿ ਇਹ ਲੋਕ ਪਠਾਇਓ। ਇਹ ਕਹਿ ਕੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਸੰਸਾਰ ਤੇ ਭੇਜਿਆ।
ਮੈਂ ਆਪਣਾ ਸੁਤ ਤੋਹਿ ਨਵਾਜਾ, ਪੰਥ ਪਰਚਰ ਕਰਬੇ ਕੋ ਸਾਜਾ। ਜਹਾਂ ਤਹਾਂ ਤੁਮ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਅਸੀਂ ਤੁਹਾਨੂੰ ਆਪਣਾ ਪੁੱਤਰ ਬਣਾ ਕੇ ਸੰਸਾਰ ਤੇ ਭੇਜ ਰਹੇ ਹਾਂ, ਸੁਤ ਨਾਮ ਪੁੱਤਰ ਦਾ। ਤੇ ਇਹ ਵੀ ਸਾਨੂੰ ਯਾਦ ਰੱਖਣਾ ਚਾਹੀਦਾ ਕਿ ਪੁੱਤਰ ਪਿਓ ਦੀ ਸਾਰੀ ਜਾਇਦਾਦ ਦਾ ਮਾਲਕ ਹੁੰਦਾ ਹੈ। ਪਿਆਰਿਓ, ਸਾਰੀਆਂ ਬਖਸ਼ਾਂ ਕਹਿੰਦੇ ਦੇ ਕੇ ਭੇਜ ਰਹੇ ਹਾਂ ਕਿ ਐ ਦੁਸ਼ਟ ਦਮਨ ਜੀ, ਮਾਤ ਲੋਕ ਤੇ ਬੜੇ ਬੜੇ ਆਏ, ਉਹਨਾਂ ਨੇ ਆਪਣੇ ਆਪਣੇ ਪੰਥ ਚਲਾਏ, ਆਪਣਾ ਆਪਣਾ ਨਾਮ ਜਪਾਇਆ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਬਚਨ ਆਉਂਦਾ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਨ ਕੋ ਬੀਚੈ ਅਟਕਿਓ ਚੀਤ। ਆਪ ਹੀ ਰੱਬ ਬਣ ਬੈਠੇ। ਇੱਕ ਤੁਹਾਡੇ ਤੁਸੀਂ ਹੋ ਜਿਹੜੇ ਸੰਸਾਰ ਦੇ ਭਲੇ ਵਾਸਤੇ, ਦੇਸ਼ ਕੌਮ ਧਰਮ ਵਾਸਤੇ, ਜ਼ੁਲਮ ਦੀ ਅੱਗ ਬੁਝਾਉਣ ਵਾਸਤੇ ਆਪਣਾ ਪਰਿਵਾਰ ਨਿਛਾਵਰ ਕਰ ਸਕਦੇ ਹੋ, ਸ਼ਹੀਦ ਕਰਵਾ ਸਕਦੇ ਹੋ। ਤੁਸੀਂ ਉਹ ਜਿਹੜੇ 9 ਸਾਲ ਦੇ ਉਮਰ ਪਿਤਾ ਨੂੰ ਦਿੱਲੀ ਤੋਰ ਸਕਦੇ ਹੋ। ਤੁਸੀਂ ਉਹ ਜਿਹੜੇ ਆਪਣੇ ਹੱਥੀਂ ਚਮਕੌਰ ਦੀ ਗੜ੍ਹੀ ਆਪਣੇ ਸਾਹਿਬਜ਼ਾਦਿਆਂ ਨੂੰ ਰਣਭੂਮੀ ਤੋਰ ਸਕਦੇ ਹੋ ਤੇ ਸ਼ਹੀਦ ਕਰਵਾ ਸਕਦੇ ਹੋ। ਇੱਕ ਤੁਹਾਡੇ ਹੀ ਸਾਹਿਬਜ਼ਾਦੇ ਨੀਹਾਂ ਵਿੱਚ ਖੜੇ ਹੋ ਕੇ ਸ਼ਹੀਦ ਹੋ ਸਕਦੇ ਹੈ ਤੇ ਤੁਹਾਡੇ ਮਾਤਾ ਜੀ ਸ਼ਹੀਦ ਹੋ ਸਕਦੇ ਹੈ। ਇੱਕ ਤੁਸੀਂ ਉਹ ਜਿਹੜੇ ਪੰਥ ਖਾਲਸਾ ਸਾਜ ਕੇ ਸਭ ਕੁਛ ਵਾਰ ਕੇ ਕਹਿ ਸਕਦੇ ਹੋ, ਇਨ ਪੁੱਤਰਨ ਕੇ ਸ਼ੀਸ਼ ਪਰ ਵਾਰ ਦੀਏ ਸੁਤ ਚਾਰ ਚਾਰ ਮੋਹਿ ਤੋ ਕਿਆ ਹੁਆ ਜੀਵਤ ਕਈ ਹਜ਼ਾਰ।